ਆਲੀ ਹੋਈ ਹੈ ਰਾਤ ਦੀ ਲੱਗੀ ਬੱਤੀ ਚਾਰ ਤੇ ਚਾਰ ਲਿਖਿਆ ਹੋਇਆ ਹੈ ਠੀਕ ਹੈ ਤੂੰ ਭਿੱਜ ਰਿਹਾ ਹੈ ਦੌੜ ਕੇ ਆ ਲੈਣੀ ਹੈ ਆਹ ਹੋ ਗਈ ਹੈ ਆਹ ਆ ਗਈ ਹੈ ਅੱਗੇ ਕਰਦੇ ਜਾਂਦੇ ਆ ਉਹ ਵੀ ਸਮਝਾਏਗਾ ਕਿ ਉਹ ਸ਼ੋਰਟ ਉਹਦੇ ਪੈਸਾ ਲਓ ਯਾਰ ਕਿੱਥੇ ਲਾਣਾ ਦਰਕਰਾ ਦਰਤੀ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਟੁਵਰਡਸ ਆਰਗੇਨਾਈਜ਼ ਕ੍ਰਾਈਮ ਹੈ ਉਹਦੇ ਤਹਿਤ ਅਸੀਂ ਹਰੇਕ ਛੋਟੇ ਕ੍ਰਾਈਮ ਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਬੜੇ ਸੈਂਸਿਟੀਵਿਟੀ ਲਿਆ ਜਾਂਦਾ ਤੁਹਾਨੂੰ ਯਾਦ ਹੋਣਾ 14 11 ਨੂੰ ਮਕਬੂਲਪੁਰ ਏਰੀਆ ਦੇ ਵਿੱਚ ਇੱਕ ਲੇਡੀ ਨੂੰ ਗੱਡੀ ਦੇ ਵਿੱਚ ਜਾਂਦੇ ਦੋ ਮੋਟਰਸਾਈਕਲ ਸਵਾਰਾਂ ਨੇ ਘੇਰਿਆ ਸੀ ਤੇ ਪਿਸਟਲ ਪੁਆਇੰਟ ਤੇ ਉਹਦੇ 골ਡ ਆਰਨਮੈਂਟਸ ਖੋਲੇ ਸੀ ਅਸੀਂ ਉਸ ਦਿਨ ਤੋਂ ਹੀ ਬੜਾ ਬਰੀਕੀ ਨਾਲ ਦੀ ਇਨਵੈਸਟੀਗੇਸ਼ਨ ਕਰ ਰਹੇ ਸੀ ਉਹਦੇ ਸਾਡੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਪਰ ਉਹਨਾਂ ਨੇ ਜਿਹੜੇ ਦੋ ਮੁਲਜ਼ਮਾ ਸੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਜਸਕੀਰਤ ਏਲੀਅਸ ਸਾਹਿਲ ਤੇ ਅਨਮੋਲ ਬੂਟਾ ਸਿੰਘ ਇਹ ਜਿਹੜਾ ਜਿਸ ਕੀਰਤ ਹੈਗਾ ਇਹ ਸੁਲਤਾਨਵਿੰਦ ਰੋਡ ਅਮਰਸਾ ਦਾ ਰਹਿਣ ਵਾਲਾ ਤੇ ਜਸਪਾਲ ਨਗਰ ਸੁਲਤਾਨਵਿੰਦ ਰੋਡ ਦਾ ਰਹਿਣ ਵਾਲਾ ਅਨਮੋਲ ਬੂਟਾ ਸਿੰਘ ਇਹ ਇਹ ਦੋਨੋਂ ਬੰਦੇ ਜਿਹੜੇ ਆ ਜਦੋਂ ਇਹ ਪੁੱਛਗਿੱਛ ਕੀਤੀ ਗਈ ਇਹਨਾਂ ਦੀ ਪੁੱਛਗਿੱਛ ਤੋਂ ਇੱਕ ਜਿਹੜਾ ਇਹਨਾਂ ਨੇ ਦੱਸਿਆ ਕਿ ਸਾਡਾ ਇੱਕ ਗਲੌਕ ਪਿਸਟਲ ਜਿਹੜਾ ਅਸੀਂ ਛਪਾਇਆ ਹੋਇਆ ਜਿੱਥੇ ਮੁਕੰਪੂਰੇ ਦੇ ਏਰੀਆ 'ਚ ਅਸੀਂ ਖੜੇ ਆ ਜਿਸ ਨਾਲ ਕਿ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੋ ਇੱਥੇ ਜਦੋਂ ਲੈ ਕੇ ਆਏ ਸਾਡੇ ਜਸਜੀਤ ਇਨਸਪੈਕਟਰ ਐਸ ਐਚਓ ਮਕਬੂਲਪੁਰਾ ਤੇ ਉਹਨਾਂ ਦੀ ਪਾਰਟੀ ਇਹਨੇ ਜਾਣ ਕੇ ਭੁਲਿਖਾ ਪਾਉਣ ਨੂੰ ਦੂਜੀ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਲੈ ਗਿਆ ਪੁਲਿਸ ਪਾਰਟੀ ਨੂੰ ਵੀ ਮੈਂ ਇੱਧਰ ਰੱਖਿਆ ਹੋਇਆ ਜਦੋਂ ਉੱਥੇ ਬੈਂਡ ਹੋਣ ਲੱਗੇ ਤੇ ਇਮੀਡੀਏਟਲੀ ਦੂਜੇ ਪਾਸੇ ਦੌੜ ਗਿਆ ਜਿੱਥੇ ਐਕਚੁਅਲ ਪਿਸਟਲ ਸੀਗਾ ਉੱਥੇ ਜਾ ਕੇ ਨੇ ਦਰਖਤ ਦੀ ਜੜ ਦੇ ਵਿੱਚ ਜਿੱਥੇ ਲੋਕ ਹੋਇਆ ਹੋਇਆ ਸੀ ਉੱਥੋਂ ਇਹਨੇ ਫਾਰ ਕੀਤਾ ਇੱਕ ਜਸਜੀਤ ਦੇ ਉਹਨਾਂ ਦੇ ਵੱਲ ਕਰਕੇ ਫਿਰ ਇਹਨਾਂ ਨੇ ਆਪਣੀ ਸੈਲਫ ਡਿਫੈਂਸ ਫਾਇਰ ਕੀਤਾ ਜਿਸ ਨਾਲ ਇੰਜਰਡ ਹੋਇਆ ਇਹਦੇ ਜਿਹੜੀ ਇੰਪੋਰਟੈਂਟ ਗੱਲ ਆਉਂਦੀ ਹੈ ਕਿ ਇਹ ਜਿਹੜਾ ਦੋਨੇ ਮੁਲਜ਼ਮ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਨੇ ਜਸਕੀਰਤ ਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਦੋ ਮੁਕਦਮੇ ਅਨਵੋਲ ਬੂਟਾ ਸਿੰਘ ਦੇ ਖਿਲਾਫ ਦਰਜ ਨੇ ਔਰ ਜਿਹੜੀ ਮੇਨ ਗੱਲ ਹੈ ਗੁਰਦੇਵ ਜੈਸਲ ਚੰਬਲ ਤਰਨਤਾਰਨ ਦਾ ਬੜਾ ਨਾਮੀ ਨੋਟੋਰੀਅਸ ਗੈਂਗਸਟਰ ਹੈ ਉਹਦੇ ਨਾਲ ਇਹ ਬੰਦੇ ਲਿੰਕਡ ਸਿਗੇ ਔਰ ਇਹਨਾਂ ਨੇ ਕਾਫੀ ਵਾਰ ਦਾ ਤੁਹਾਨੂੰ ਅੰਜਾਮ ਦਿੱਤਾ ਜਿਹੜੀਆਂ ਹੁਣ ਹੁਣ ਤੱਕ ਹੋਈਆਂ ਇੱਕ ਤਾਂ ਸਾਡੀ ਮਕਬੂਲ ਪਰਿਆਲੀ 14 11 ਨੂੰ ਨਹੀਂ ਰੋਬਰੀ ਕੀਤੀ ਲੇਡੀ ਤੋਂ ਉਸ ਤੋਂ ਇਲਾਵਾ ਇਹਨਾਂ ਨੇ 5 ਸਟਾਰ ਇਮੀਗ੍ਰੇਸ਼ਨ ਵੀਜ਼ਾ ਕੰਸਲਟੈਂਸੀ ਦਾ ਦਫਤਰ ਹੈ ਤਰਨਤਨ ਸਿਟੀ ਦੇ ਵਿੱਚ ਇਹਦੇ ਵਿੱਚ ਮੁਕੱਦਮਾ ਨੰਬਰ 263 15 11 2025 ਨੂੰ ਦਰਜ ਕੀਤਾ ਗਿਆ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਉਹਦੇ ਆਫਿਸ ਤੇ ਐਕਸਟਰਸ਼ਨ ਇਹਨਾਂ ਦਾ ਮੇਨ ਮਕਸਦ ਸੀਗਾ ਡਰਾਉਨ ਤੋਂ ਮਕਾਉਣ ਵਾਸਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਬੰਦੇ ਨੂੰ ਇਦਾਂ ਹੀ ਲੋਪੋ ਕੇ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਜਿਹੜਾ 27 10 ਨੂੰ ਹੋਇਆ 27 ਅਕਤੂਬਰ 2025 ਨੂੰ ਉੱਥੇ ਵੀ ਕਿਸੇ ਦੇ ਘਰ ਦੇ ਬਾਅਦ ਜਾ ਕੇ ਫਾਇਰਿੰਗ ਕੀਤੀ ਉਹਨੂੰ ਡਰਾਉਂਟ ਮਕਾਉਣ ਵਾਸਤੇ ਔਰ ਇਹ ਇਹ ਗੁਰਦੇਵ ਜਿਹੜਾ ਜੈਸਲ ਹੈ ਉਹ ਤੁਹਾਨੂੰ ਪਤਾ ਹੀ ਹੈ ਕਾਫੀ ਨਾਮੀ ਬੰਦਾ ਹੈ ਔਰ ਬਾਹਰ ਬੈਠਾ ਹੈ ਆਪਣੇ ਸਾਰੇ ਗੈਂਗ ਚਲਾ ਰਿਹਾ ਉਹ ਇਹਨਾਂ ਦੀ ਜਿਹੜੀ ਮਡਲੀ ਪੁੱਛ ਕੇ ਛਾ ਉਹ ਤੋਂ ਹੀ ਤਿੰਨ ਤਰੇਜੇ ਤੱਕ ਵਾਰਦਾ ਤੱਕ ਕਲੀਅਰ ਹੋਈਆਂ ਪਰ ਮੈਨੂੰ ਲੱਗਦਾ ਕਿ ਕਾਫੀ ਹੋਰ ਡੀਪਲੀ ਇਨਵੋਲਡ ਨੇ ਕਾਫੀ ਐਕਟਿਵ ਸਿਗੇ ਇਹ ਬੰਦੇ ਜਿਸ ਕੀਰਤ 23 ਸਾਲ ਦਾ ਹੈ 19 ਸਾਲ ਦਾ ਅਨਮੋਲ ਬੂਟਾ ਸਿੰਘ ਹੈ ਸੋ ਇਹਦੇ ਚ ਸਾਰੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਡੀਸੀਪੀ ਰਵਿੰਦਰਪਾਲ ਜੀ ਦੀ ਰਹਿਨਮਾਈ ਦੇ ਵਿੱਚ ਸਾਡੇ ਏਸੀਪੀ ਗਗਨਦੀਪ ਔਰ ਇਨਸਪੈਕਟਰ ਜਸਜੀਤ ਤੇ ਇਹਨਾਂ ਦੀ ਟੀਮ ਨੇ ਸਾਰਿਆਂ ਨੇ ਸੀਆਈਏ ਵਾਲਿਆਂ ਨੇ ਵੀ ਸਾਰਿਆਂ ਨੇ ਬਹੁਤ ਇਹਨੂੰ ਕੋਸ਼ਿਸ਼ ਕੀਤੀ ਲੱਭਣ ਦੀ ਔਰ ਬੜੀ ਜਲਦੀ ਅਸੀਂ ਇਹ ਕੇਸ ਸਟ੍ਰੈਸ ਕੀਤਾ ਤੇ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਦੋ ਹੋਰ ਇੰਪੋਰਟੈਂਟ ਕੇਸ ਤਰਨਤਨ ਤੇ ਅੰਮ੍ਰਿਤਸਰ ਰੂਲਦੇ ਹੋਏ ਜਿਹੜਾ ਆਸਟਰੀਆ ਮੇਡ ਇੱਕ ਲੌਕ ਪਿਸਟਲ 9mm ਇਥੋਂ ਮਤੋਂ ਰਿਕਵਰ ਹੋਇਆ ਥੈਟ ਮੀਨਸ ਕਿ ਇਹਨਾਂ ਦੀ ਫਾਇਰ ਪਾਵਰ ਵੀ ਕਾਫੀ ਸੀਗੀ ਔਰ ਅ ਨੋਟੋਰੀਅਸ ਗੈਂਗਸਟਰ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਜਿਹੜੇ ਕਿ ਏਰੀਏ ਦੇ ਵਿੱਚ ਬਾਰ-ਬਾਰ ਬੈਕ ਟੂ ਬੈਕ ਵਾਰਦਾਤਾ ਕਰ ਰਹੇ ਨੇ ਜਿਵੇਂ ਆਪਾਂ ਸਮਝਦੇ ਹਾਂ ਕਿ ਅਕਤੂਬਰ ਚ ਲੋਪੋ ਕੀ ਹੋਈ ਫਿਰ ਨਵੰਬਰ ਦੇ ਵਿੱਚ ਇਹਨਾਂ ਨੇ ਜਾ ਕੇ 15 ਨਵੰਬਰ ਨੂੰ ਹੀ ਉੱਥੇ ਤਰਨ ਤਰਨ ਕਰ ਦਿੱਤੀ ਵੀਜ਼ਾ ਕੰਸਲਟੈਂਸੀ ਵਾਲਿਆਂ ਦੇ ਬਾਹਰ ਉਸ ਤੋਂ ਬਾਅਦ ਆਪਣੀ ਜਿਹੜੀ ਵਾਰਦਾਤ ਹੈ ਉਹ 14 ਦੀ ਹੈ ਮਕਬੂਲਪੁਰੇ ਦੀ ਸੋ ਯੂ ਕੈਨ ਇਮੇਜਿਨ ਵੀ ਇਹ ਕਿੰਨਾ ਮਾੜਾ ਇੱਕ ਗਰੁੱਪ ਤਿਆਰ ਹੋ ਰਿਹਾ ਸੀਗਾ ਕਿਉਂਕਿ ਫੋਰਨ ਬੇਸ ਹੈਂਡਲਰਸ ਦੇ ਇਸ਼ਾਰੇ ਤੇ ਕੰਮ ਕਰ ਰਹੇ ਸੀ ਠੀਕ ਹੈ ਜੀ ਠੀਕ ਹੈ ਜੀ ਚਲੋ ਤਾਂ ਮੈਂ ਗੱਲ ਹੀ ਕਰ ਲੀਏ ਤਾਂ